ਦੋਸਤੋ, ਤੁਸੀਂ ਕਦੀ ਸੋਚਿਆ ਹੈ ਕਿ ਬਿਸਕੁਟ ਉੱਪਰ ਇਹ ਛੋਟੇ ਛੋਟੇ Hole ਕਿਉਂ ਹੁੰਦੇ ਹਨ ਅਤੇ ਰਾਤ ਨੂੰ ਫੋਟੋ ਖਿੱਚਣ ਤੇ ਸਾਡੀਆਂ ਅੱਖਾਂ ਲਾਲ ਕਿਉਂ ਦਿਸਦੀਆਂ ਹਨ ਅਤੇ ਕਿਉਂ ਇੱਕ ਡਾਕਟਰ ਨੂੰ ਸਿਰਫ ਹੱਥ ਧੋਣ ਦੀ ਸਲਾਹ ਦੇਣ ਕਰਕੇ ਪਾਗਲਖਾਨੇ ਭੇਜ ਦਿੱਤਾ ਗਿਆ? ਅੱਜ ਅਸੀਂ ਤੁਹਾਨੂੰ ਦੱਸਾਂਗੇ ਇਸ ਤਰ੍ਹਾਂ ਦੇ ਅਮੇਜ਼ਿੰਗ ਫੈਕਟਸ। ਸਤਿ ਸ੍ਰੀ ਅਕਾਲ ਜੀ, ਮੈਂ ਆ ਤੁਹਾਡਾ ਹਰਜੋਤ ਸਿੰਘ ਵਾਲਾ। ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ Mall TV. Fact number ਇੱਕ, ਦੋਸਤੋ, ਕੀ ਕੋਈ ਇਨਸਾਨ ਬਦਕਿਸਮਤ ਵੀ ਤੇ ਖੁਸ਼ਕਿਸਮਤ ਵੀ ਹੋ ਸਕਦਾ ਹੈ? ਦੋਸਤੋ, ਕ੍ਰੋਏਸ਼ੀਆ ਦੇ ਫਰੇਨ ਸੈਲਕ ਇਸ ਤਰ੍ਹਾਂ ਦੇ ਹੀ ਇਨਸਾਨ ਹੈ। ਫਰੇਨ ਸੈਲਕ ਇੱਕ ਵਾਰੀ ਟ੍ਰੇਨ ਐਕਸੀਡੈਂਟ ਵਿੱਚ ਬਚ ਗਏ ਤੇ ਫਿਰ ਉਹ ਪਲੇਨ ਕ੍ਰੈਸ਼ ਵਿੱਚੋਂ ਵੀ ਬਚ ਗਏ ਤੇ ਫਿਰ ਬੱਸ ਨਦੀ ਵਿੱਚੋਂ ਡਿੱਗਣ ਤੋਂ ਬਾਅਦ ਵੀ ਬਚ ਗਏ ਅਤੇ ਦੋ ਕਾਰ ਬਲਾਸਟ ਅਤੇ ਇੱਕ ਟਰੱਕ ਐਕਸੀਡੈਂਟ ਵਿੱਚ ਵੀ ਉਹ ਬਚ ਗਏ, ਜਿਸ ਤੋਂ ਬਾਅਦ ਦੋ ਹਜ਼ਾਰ ਤਿੰਨ ਵਿੱਚ ਫਰੇਨ ਨੇ ਇੱਕ ਮਿਲੀਅਨ ਡਾਲਰ ਦੀ ਲਾਟਰੀ ਵੀ ਜਿੱਤੀ। ਇਸ ਕਰਕੇ ਇਹਨਾਂ ਨੂੰ ਵਰਲਡ ਦਾ ਲੱਕੀ ਅਤੇ ਅਨਲੱਕੀ ਮੈਨ ਵੀ ਕਿਹਾ ਜਾਂਦਾ ਹੈ। ਨੰਬਰ ਦੋ, ਕੀ ਤੁਸੀਂ ਕਦੀ ਨੋਟਿਸ ਕੀਤਾ ਹੈ ਕਿ ਜਦੋਂ ਤੁਸੀਂ ਰਾਤ ਨੂੰ ਫੋਟੋ ਕਲਿੱਕ ਕਰਦੇ ਆ ਤਾਂ ਤੁਹਾਡੀਆਂ ਅੱਖਾਂ ਲਾਲ ਕਿਉਂ ਦਿਸਦੀਆਂ ਹਨ? ਅਸਲ ਵਿੱਚ ਸਾਡੀ ਅੱਖਾਂ ਦੀ ਪੁਤਲੀ ਖਾਲੀ ਅਤੇ ਖੋਖਲਾ ਹਿੱਸਾ ਹੁੰਦਾ ਹੈ ਤੇ ਤਾਂ ਫਲੈਸ਼ ਦੀ ਰੋਸ਼ਨੀ ਨਾਲ ਸਾਡੀਆਂ ਅੱਖਾਂ ਦੀ ਅੰਦਰ ਤੱਕ ਦੀ ਗਹਿਰਾਈ ਦਿਖਾਈ ਦਿੰਦੀ ਹੈ। ਇਸ ਕਰਕੇ ਫੋਟੋ ਕਲਿੱਕ ਕਰਦੇ ਸਮੇਂ ਸਾਡੀਆਂ ਅੱਖਾਂ ਲਾਲ ਦਿਸਦੀਆਂ ਹਨ। ਨੰਬਰ ਤਿੰਨ, ਦੋਸਤੋ, ਮੱਖੀਆਂ ਕਿਸੇ ਨੂੰ ਵੀ ਪਸੰਦ ਨਹੀਂ ਹੁੰਦੀਆਂ, ਪਰ ਜਦੋਂ ਅਸੀਂ ਮੱਖੀਆਂ ਨੂੰ ਹਟਾਉਣ ਜਾਂ ਮਾਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਅਟੈਕ ਕਰਨ ਤੋਂ ਪਹਿਲਾਂ ਹੀ ਉੱਡ ਜਾਂਦੀਆਂ ਹਨ। ਇਹ ਇਸ ਲਈ ਹੁੰਦਾ ਹੈ ਕਿਉਂਕਿ ਮੱਖੀਆਂ ਨੂੰ ਸੌ ਮਿਲੀ ਸਕਿੰਟ ਪਹਿਲਾਂ ਹੀ ਖਤਰੇ ਦਾ ਪਤਾ ਲੱਗ ਜਾਂਦਾ ਹੈ। ਨੰਬਰ ਚਾਰ, ਦੋਸਤੋ, ਜਦੋਂ ਕੋਵਿਡ ਉੱਨੀ ਆਇਆ ਸੀ ਤਾਂ ਲੋਕਾਂ ਨੇ ਹੈਂਡ ਵਾਸ਼ ਕਰਨ ਨੂੰ ਆਪਣੀ ਹੈਬਿਟ ਬਣਾ ਲਿਆ ਸੀ, ਪਰ ਤੁਹਾਨੂੰ ਪਤਾ ਹੈ ਕਿ ਸਭ ਤੋਂ ਪਹਿਲੇ ਡਾਕਟਰ ਨੇ ਲੋਕਾਂ ਨੂੰ ਹੈਂਡ ਵਾਸ਼ ਕਰਨ ਦੀ ਸਲਾਹ ਦਿੱਤੀ ਸੀ ਤਾਂ ਲੋਕਾਂ ਨੇ ਉਸ ਨੂੰ ਪਾਗਲ ਸਮਝ ਕੇ ਪਾਗਲਖਾਨੇ ਭੇਜ ਦਿੱਤਾ ਸੀ। ਨੰਬਰ ਪੰਜ, ਦੋਸਤੋ, ਤੁਸੀਂ ਕਦੀ ਸੋਚਿਆ ਹੈ ਕਿ ਬਿਸਕੁਟ ਉੱਪਰ ਛੋਟੇ ਛੋਟੇ Hole ਕਿਉਂ ਹੁੰਦੇ ਹਨ? ਤੁਹਾਨੂੰ ਦੱਸ ਦਈਏ ਕਿ ਇਹ ਡਿਜ਼ਾਈਨ ਲਈ ਬਿਲਕੁਲ ਵੀ ਨਹੀਂ ਹੁੰਦੇ। ਅਸਲ ਵਿੱਚ ਇਹ Hole ਇਸ ਲਈ ਹੁੰਦੇ ਹੈ ਕਿ ਜਦੋਂ ਬਿਸਕੁਟ ਬੇਕ ਕੀਤਾ ਜਾਵੇ ਤਾਂ ਹੋਲਸ ਦੇ ਕਾਰਨ ਉਹ ਅੰਦਰ ਤੋਂ ਵੀ ਪੱਕ ਜਾਣ। ਬਿਸਕੁਟਾਂ ਵਿੱਚ ਕਰੰਚੀਨੈਸ ਵੀ ਇਹਨਾਂ ਹੋਲਸ ਕਰਕੇ ਹੀ ਆਉਂਦੀ ਹੈ ਅਤੇ ਇਹਨਾਂ ਹੋਲਸ ਕਾਰਨ ਬਿਸਕੁਟਾਂ ਦਾ ਟੇਸਟ ਵੀ ਵੱਧ ਜਾਂਦਾ ਹੈ। ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। Thank you ਤੇ ਧੰਨਵਾਦ।